ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ 26 ਕੁੰਡੇ ਪਾਏ ਆ ਜੀ ਸਿਲਾਈ ਤੇ। ਤੇ ਆਪਾਂ ਕੁੰਡੇ ਪਾ ਕੇ ਉਲਟੀ ਸਿਲਾਈ ਬਣਾ ਲਈ ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ ਚੀਜ਼ ਤੇ ਬਹੁਤ ਹੀ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਤੇ ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਡਿਜ਼ਾਈਨ। ਇੱਕ ਕੁੰਡਾ ਆਪਾਂ ਤਾਰ ਲਿਆ, ਦੋ ਕੁੰਡੇ ਬਣਾਵਾਂਗੇ ਜੀ ਉਲਟੇ। ਦੋ ਕੁੰਡੇ ਉਲਟੇ ਬਣਾ ਕੇ ਆਪਾਂ ਬਣਾਵਾਂਗੇ ਜੀ 1, 2, ਦੋ ਕੁੰਡੇ ਆਪਾਂ ਬਣਾਏ ਸਿੱਧੇ ਇੱਥੇ, ਤੇ ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਵਲ ਪਾ ਕੇ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਅੱਗੇ ਫੇਰ ਆਪਾਂ ਵਲ ਪਾਵਾਂਗੇ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਦਾ ਇਸ ਤਰ੍ਹਾਂ ਕੁੰਡਾ ਬਣਾਵਾਂਗੇ ਇੱਕ। ਅੱਗੇ ਬਣਾਵਾਂਗੇ ਜੀ ਆਪਾਂ ਦੋ ਕੁੰਡੇ ਸਿੱਧੇ। ਆਪਣਾ ਇੱਕ ਡਿਜ਼ਾਈਨ ਹੋ ਗਿਆ ਜੀ। 2, 4, 6, 8, 10 ਤੇ 1, 11, 11 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ। ਆਹ ਆਪਣੇ ਦੋ ਕੁੰਡੇ ਆ, ਆਹ ਵਾਲੇ 9 ਕੁੰਡੇ ਆ। ਅੱਗੇ ਫੇਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ ਤੇ ਦੋਵਾਂ ਦਾ ਇੱਕ ਕਰਾਂਗੇ ਇਸ ਤਰ੍ਹਾਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਐਂਡ ਤੇ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ ਜੀ, ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਹੀ ਬਣਾਉਣੇ ਆ ਜੀ। ਸਿੱਕੇ ਦਾ ਇੰਨਾ ਵੀ ਬਹੁਤ ਫਾਇਦਾ ਹੈ ਕਿ ਇੱਕ ਜਿਹੜੀ ਸਿੱਧੀ ਸਿਲਾਈ 'ਚ ਡਿਜ਼ਾਈਨ ਪੈਂਦਾ ਹੋਵੇ, ਉਲਟੀ ਸਿਲਾਈ ਉਲਟੀ ਬਣਦੀ ਆ, ਉਹ ਵੀ ਡਿਜ਼ਾਈਨ ਬਹੁਤ ਸੌਖਾ ਅਤੇ ਸੋਹਣਾ ਹੁੰਦਾ ਹੈ।
ਉਲਟੀ ਸਿਲਾਈ ਆਪਾਂ ਬਣਾ ਲਈ, ਸਿੱਧੇ ਪਾਸੇ ਆ ਗਏ, ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆਹ ਕੁੰਡੇ ਆਪਾਂ ਹਰੇਕ ਸਿਲਾਈ ਉਲਟੇ ਹੀ ਬਣਾਉਣੇ ਆ ਐਂਡ ਤੱਕ। ਇੱਕ ਕੁੰਡਾ ਬਣਾਵਾਂਗੇ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਵਲ ਪਾ ਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, 1, 2, 3। ਇੱਥੇ ਆਪਾਂ ਵਲ ਪਾ ਕੇ ਆਹ ਵਾਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਬਣਾਵਾਂਗੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇਹ ਆਪਾਂ ਪਹਿਲਾਂ ਬਣਾਉਣਾ ਹੈਗਾ। ਫਿਰ ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਫਿਰ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਤਰ੍ਹਾਂ ਕੁੰਡਾ ਉਲਟਾ ਲੈਣਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਤੇ ਉਲਟੀ ਸਿਲਾਈ ਆਪਾਂ ਜੀ ਬਣਾ ਕੇ ਤੇ ਫਿਰ ਮਿਲਦੇ ਹਾਂ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ, ਫਿਰ ਉਲਟੀ ਸਿਲਾਈ ਬਣਾ ਲਈ ਸੀ। ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ, 2, 3। ਇੱਥੇ ਦੋ ਕੁੰਡੇ ਹੀ ਬਣਾਵਾਂਗੇ ਜੀ ਸਿੱਧੇ। ਹੁਣ ਆਪਾਂ ਆਹ ਵਾਲੇ ਫਿਰ ਇੱਥੋਂ ਦੋ ਕੁੰਡੇ, ਦੋਵਾਂ ਦਾ ਇੱਕ ਕਰਾਂਗੇ ਤੇ ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈਗਾ ਇਹਦੇ ਨਾਲ ਹੀ ਆਪਾਂ ਜਾਲੀ ਬਣਾਵਾਂਗੇ, ਜਿਵੇਂ ਆਪਾਂ ਪਹਿਲਾਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ। ਦੋ ਕੁੰਡੇ ਸਿੱਧੇ, ਇੱਧਰੋਂ ਵੀ ਆਪਾਂ ਜਾਲੀ ਬਣਾ ਲਈ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਸ ਤਰ੍ਹਾਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾਵਾਂਗੇ ਅਗਲੇ ਦੋ ਕੁੰਡੇ, ਇੱਕ ਕੁੰਡਾ ਉਲਟਾ ਕੇ ਦੋਵਾਂ ਦਾ ਇੱਕ, ਦੋ ਕੁੰਡੇ ਸਿੱਧੇ। ਇਹਦੇ 'ਚ ਥੋੜ੍ਹੀ ਜਿਹੀ ਮੈਥੋਂ ਗਲਤੀ ਹੋਈ ਹੈ, ਮੈਂ ਤੁਹਾਨੂੰ ਐਂਡ 'ਤੇ ਦੱਸੂੰਗੀ, ਕਿਉਂਕਿ ਫਿਰ ਵੀਡੀਓ ਹੁਣ ਇੰਨੀ ਤਾਂ ਬਣ ਗਈ ਅਤੇ ਫਿਰ ਔਖਾ ਹੋ ਜਾਂਦਾ, ਫਿਰ ਤੁਸੀਂ ਅੱਗੇ ਦੇਖ ਲਿਓ। ਆਪਾਂ ਉਲਟੀ ਸਿਲਾਈ ਬਣਾ ਲਈ ਅਤੇ ਆਪਾਂ ਸਿੱਧੇ ਪਾਸੇ ਆ ਗਏ। ਫਿਰ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਫਿਰ ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਤੇ ਫਿਰ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਫਿਰ ਵਲ ਪਾਵਾਂਗੇ। ਫਿਰ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਲਓ ਜੀ, ਆਪਾਂ ਆ ਗਏ ਜੀ ਸਿੱਧੇ ਪਾਸੇ। ਫਿਰ ਤੋਂ ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ, ਇੱਕ ਕੁੰਡਾ ਤਾਰ ਕੇ ਇੱਥੇ ਆਪਾਂ ਬਣਾਵਾਂਗੇ ਜੀ ਤਿੰਨ ਕੁੰਡੇ ਸਿੱਧੇ, 2, 3। ਹੁਣ ਜਿਹੜੇ ਆਪਣੇ ਆਹ ਵਾਲੇ ਤਿੰਨ ਕੁੰਡੇ ਆ, ਹੁਣ ਆਪਾਂ ਇਹਨਾਂ ਨੂੰ ਘਟਾਵਾਂਗੇ। ਧਾਗਾ ਅੱਗੇ ਕਰਾਂਗੇ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਘਟਾਉਣਾ ਆਪਾਂ। ਜਿਵੇਂ ਆਹ ਵਿਚਾਲੜਾ ਕੁੰਡਾ ਜਿਹੜਾ ਇਹ ਵਾਲਾ ਆਪਾਂ ਉੱਪਰ ਲੈ ਕੇ ਆਉਣਾ, ਤੇ ਹੁਣ ਆਪਾਂ ਆਹ ਤਿੰਨ ਕੁੰਡੇ ਆ ਜਿਹੜੇ, ਤਿੰਨਾਂ ਦਾ ਇੱਕ ਕਰ ਦਾਂਗੇ। ਫਿਰ ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇੱਥੇ ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ। ਆਪਣੇ ਧਿਆਨ ਨਾਲ ਦੇਖ ਲਿਓ, ਜਿਹੜੇ ਆ ਵਿਚਾਲੜੇ ਤਿੰਨ ਕੁੰਡੇ ਆ, ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ ਤੇ ਫਿਰ ਸਿਲਾਈ ਤੇ ਲੈ ਕੇ ਤੇ ਅਗਲਾ ਕੁੰਡਾ ਨਾਲ ਲੈ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਆਪਣੇ ਵੱਲ ਕਰਕੇ ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਆਪਾਂ ਦੋ ਕੁੰਡੇ ਘਟਾਏ ਆ, ਤਾਂ ਇੱਥੇ ਆਪਾਂ ਦੋ ਕੁੰਡੇ ਆਪਣੇ ਪੂਰੇ ਕਰ ਲੈਣੇ ਆ, ਦੋ ਕੁੰਡੇ ਉਲਟੇ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ। ਆਹ ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਣੀ ਗਲਤੀ ਕਿ ਆਪਾਂ ਇੱਥੇ ਗਲਤੀ ਕਰੀ ਹੈ ਜੀ ਸਟਾਰਟਿੰਗ ਤੇ। ਪਰ ਪਲੀਜ਼ ਤੁਸੀਂ ਹੁਣ ਧਿਆਨ ਨਾਲ ਦੇਖ ਲਿਓ ਕਿ ਹੁਣ ਆਪਾਂ ਜਿਹੜੀ ਸਿਲਾਈ ਫਸਟ ਸਿਲਾਈ ਜਿਵੇਂ ਪਾਉਣੀ ਹੈ, ਉਹ ਵਾਲੀ ਆਪਾਂ ਲੱਗੇ ਹਾਂ ਦੱਸਣ ਕਿ ਇਹ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਉਲਟੀ ਉਲਟੀ ਬਣਾਉਣੀ ਹੈ ਸਾਰੀ। ਆਹ ਵਾਲੀ ਸਿਲਾਈ ਜਿਹੜੀ ਆਪਾਂ ਨੀਚੇ ਤੋਂ ਇੱਥੋਂ ਇੱਥੇ ਬਣਾਉਣੀ ਹੈ।
ਮੰਨ ਲਓ ਜੀ ਆਪਾਂ ਇੱਕ ਸਿਲਾਈ ਉਲਟੀ ਬਣਾ ਲਈ ਸੀ ਇੱਧਰ ਤੇ ਇੱਕ ਆਪਾਂ ਇੱਧਰੋਂ ਸਿੱਧੀ ਵੀ ਬਣਾ ਲਈ, ਇੱਧਰੋਂ ਉਲਟੀ ਬਣਾ ਲਈ, ਉਲਟੀ ਉਲਟੀਆਂ ਉਲਟੀਆਂ ਦੋ ਸਿਲਾਈਆਂ ਇੱਧਰੋਂ ਉਲਟੀ ਤੇ ਇੱਧਰੋਂ ਉਲਟੀ। ਹੁਣ ਜਿਹੜੀ ਆਪਾਂ ਤੀਜੀ ਸਿਲਾਈ ਪਾਉਣੀ ਆ, ਉਹ ਵੀ ਆਪਾਂ ਇਸ ਤਰ੍ਹਾਂ ਉਲਟੀ ਬਣਾਉਣੀ ਹੈ ਇੱਧਰ। ਆਹ ਹੀ ਆਪਾਂ ਤਿੰਨ ਸਿਲਾਈਆਂ, ਚਾਰ ਸਿਲਾਈਆਂ ਮੰਨ ਲਓ, ਇੱਕ ਆਪਾਂ ਫਿਰ ਇੱਧਰ ਨੂੰ ਉਲਟੀ ਬਣਾ ਸਿੱਧੀ ਬਣਾਵਾਂਗੇ। ਚਾਰ ਸਿਲਾਈਆਂ ਆਪਾਂ ਇੱਥੇ ਨੀਚੇ ਪਾਉਣੀਆਂ ਸੀਗੀਆਂ ਇੱਥੇ, ਫਿਰ ਇਹ ਡਿਜ਼ਾਈਨ ਸਟਾਰਟ ਕਰਨਾ ਸੀਗਾ। ਤੇ ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ ਤੇ ਤੁਸੀਂ ਜ਼ਰੂਰ ਵੀਡੀਓ ਪਹਿਲਾਂ ਦੇਖ ਕੇ ਤੇ ਫਿਰ ਤੁਸੀਂ ਡਿਜ਼ਾਈਨ ਸਟਾਰਟ ਕਰਿਓ। ਤੇ ਮੈਂ ਮਾਫੀ ਚਾਹੁੰਦੀ ਹਾਂ ਕਿਉਂਕਿ ਥੋੜ੍ਹੀ ਜਿਹੀ ਮੈਨੂੰ ਨਾ ਉਹ ਸੀਗੀ, ਜਲਦਬਾਜ਼ੀ 'ਚ ਕੰਮ ਹੋ ਗਿਆ। ਤੇ ਬਾਕੀ ਵੀਡੀਓ ਮੈਂ ਕਿੰਨੀ ਸਾਰੀ ਬਣਾ ਲਈ, ਫੇਰ ਮੈਂ ਕਿਹਾ ਹੁਣ ਉਧੇੜ ਨਹੀਂ ਕਰਨੀ, ਦੁਬਾਰਾ ਵੀਡੀਓ ਬਣਾਉਣੀ ਵੀ ਔਖੀ ਹੋ ਜਾਂਦੀ। ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਬਣਾਉਂਦੇ ਹਾਂ ਤੇ ਪਰ ਚਲੋ ਜੀ ਮੈਥੋਂ ਗਲਤੀ ਹੋਈ, ਪਰ ਤੁਸੀਂ ਗਲਤੀ ਨਾ ਕਰਿਓ। ਆਹ ਜਿਹੜੀਆਂ ਦੋ ਸਿਲਾਈਆਂ ਇਹ ਨੀਚੇ ਆਹ ਦੋ ਲਾਈਨਾਂ ਜ਼ਰੂਰ ਬਣਾਉਣੀਆਂ ਇੱਥੇ। ਤੇ ਉਲਟੀ ਸਿਲਾਈ ਆਪਾਂ ਬਣਾਉਂਦੇ ਹਾਂ ਫਿਰ। ਆਹ ਲਓ ਜੀ, ਆਪਣਾ ਇੱਕ ਡਿਜ਼ਾਈਨ ਪੂਰਾ ਬਣ ਗਿਆ। ਤੇ ਬਸ ਇੰਨੀ ਆਹ ਗਲਤੀ ਹੋ ਗਈ ਮੈਥੋਂ ਕਿ ਆਹ ਦੋ ਲਾਈਨਾਂ ਜਿਹੜੀਆਂ ਇਹ ਇੱਥੇ ਪਾਉਣੀਆਂ ਸੀ ਨੀਚੇ। ਤੇ ਮੈਂ ਤੁਹਾਨੂੰ ਆਹ ਬਣਿਆ ਹੋਇਆ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਬਣਾਉਣਾ ਸੀਗਾ ਜੀ। ਦੇਖੋ, ਬਾਰਡਰ ਬਣਾ ਕੇ ਤੇ ਆਹ ਵਾਲੀਆਂ ਦੋ ਲਾਈਨਾਂ ਬਣਾ ਲੈਣੀਆਂ ਸੀ ਕਿ ਚਾਰ ਸਿਲਾਈਆਂ ਬਣ ਜਾਂਦੀਆਂ ਇਹ। ਤੇ ਫਿਰ ਆਪਾਂ ਇਹ ਆਪਣਾ ਡਿਜ਼ਾਈਨ ਸਟਾਰਟ ਕਰਨਾ। ਹੁਣ ਆਪਾਂ ਸੇਮ ਜਗ੍ਹਾ ਤੇ ਜਿਵੇਂ ਆਹ ਬਣਾਇਆ ਹੋਇਆ ਤੇ ਸੇਮ ਹੀ ਇਸੇ ਤਰ੍ਹਾਂ ਆਪਾਂ ਡਿਜ਼ਾਈਨ ਫਿਰ ਇਹ ਉੱਪਰ ਸਟਾਰਟ ਕਰ ਲੈਣਾ। ਇੱਥੇ ਸੇਮ ਜਗ੍ਹਾ ਤੇ ਹੀ ਪੈਂਦਾ। ਦੇਖੋ ਜੀ, ਬਹੁਤ ਸੋਹਣਾ ਬਣਿਆ ਡਿਜ਼ਾਈਨ। ਤੇ ਸੌਖਾ ਵੀ ਬਹੁਤ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਜ਼ਰੂਰ ਟਰਾਈ ਕਰਿਓ। ਤੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜੀ। ਲਾਈਕ ਤੁਸੀਂ ਬਹੁਤ ਘੱਟ ਲਾਈਕ ਮਿਲਦੇ ਆ ਜੀ ਮੈਨੂੰ, ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਪਲੀਜ਼। ਤੇ ਚੈਨਲ ਨੂੰ subscribe. ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।